ਰਾਸ਼ਟਰਪਤੀ ਟਰੰਪ ਨੇ ਲਗਾਤਾਰ ਆਪਣੇ ਸਾਹਮਣੇ ਬੀਤੇ ਜਦੋਂ ਤੋਂ ਉਹਨਾਂ ਨੇ ਸਹੁੰ ਚੁੱਕੀ ਆ, ਉਹਨਾਂ ਨੇ ਇਹ ਪੇਸ਼ ਕੀਤਾ ਵੀ ਅਮਰੀਕਾ ਦੇ ਵਿੱਚ ਇਸ ਟਾਈਮ ਕ੍ਰਾਈਮ ਬਹੁਤ ਜ਼ਿਆਦਾ ਹੈ, ਕ੍ਰਿਮੀਨਲ ਬਹੁਤ ਜ਼ਿਆਦਾ ਨੇ, ਖਾਸ ਕਰਕੇ ਜਿਹੜੇ ਇਮੀਗ੍ਰੈਂਟਸ ਆ ਉਹਨਾਂ ਦੇ ਦੁਆਰਾ ਬਹੁਤ ਜ਼ਿਆਦਾ ਕ੍ਰਾਈਮ ਹੋ ਰਿਹਾ ਆ। ਉਹਨਾਂ ਨੂੰ ਲਗਾਤਾਰ ਫੜ ਕੇ ਡਿਪੋਰਟ ਕਰਨ ਦੇ ਜਿਹੜੇ ਸਿਲਸਿਲੇ ਆ ਉਹ ਜਾਰੀ ਆ। El Salvador ਤੇ ਹੋਰ ਜਿਹੜੇ ਮੁਲਕਾਂ ਤੋਂ ਬਾਅਦ ਚ ਅਫਰੀਕਨ ਮੁਲਕ Rwanda, ਉਹ ਵੀ ਕਹਿੰਦੇ ਵੀ ਹੁਣ ਗੱਲਬਾਤ ਕਰ ਰਿਹਾ ਆ US ਦੇ ਨਾਲ ਵੀ ਉਹ ਸ਼ਾਇਦ ਜਿਹੜੇ ਮਾਈਗ੍ਰੈਂਟਸ ਆ, ਜਿਹੜੇ Deport ਕੀਤੇ ਜਾਣੇ ਆ ਅਮਰੀਕਾ ਦੇ ਕੋਲੋਂ, ਉਹਨਾਂ ਨੂੰ Rwanda ਦੇ ਵਿੱਚ ਘੱਲਿਆ ਜਾ ਸਕਦਾ ਆ। ਫੋਰਨ ਮਿਨਿਸਟਰ ਨੇ ਕਹਿੰਦੇ ਵੀ ਅੱਜ ਜਿਹੜੇ Rwanda ਦੇ ਆ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈਗੀ ਆ। ਉਹਨਾਂ ਨੇ ਉੱਥੇ ਦੇ ਜਿਹੜੇ ਸਟੇਟ ਟੈਲੀਵਿਜ਼ਨ ਦੇ ਉੱਤੇ ਸੰਬੋਧਨ ਕਰਦੇ ਹੋਏ ਜਿਹੜਾ ਉਹ ਗੱਲ ਕੀਤੀ ਵੀ ਕਹਿੰਦੇ ਵੀ Rwanda ਇਸ ਟਾਈਮ ਅਰਲੀ ਸਟੇਜਿਸ ਦੇ ਵਿੱਚ ਆ, ਸ਼ੁਰੂਆਤੀ ਗੱਲਬਾਤ ਦੇ ਵਿੱਚ ਅਮਰੀਕਾ ਦੇ ਨਾਲ ਗੱਲ ਕਰ ਰਿਹਾ ਆ ਵੀ ਜਿਹੜੇ ਇਮੀਗ੍ਰੈਂਟਸ Deport ਕੀਤੇ ਜਾਣੇ ਆ ਉਹਨਾਂ ਨੂੰ Rwanda ਜਿਹੜਾ ਆ ਉਹ ਲੈ ਲਿਆ ਜਾਵੇ। Rwanda ਦੇ ਵਿੱਚ ਪਹਿਲਾਂ ਵੀ ਇਹ ਜੇ ਦੱਸਦੇ ਜਾਈਏ, ਜਦੋਂ ਯੂਕੇ ਦੇ ਵਿੱਚ ਵੀ ਇਹੀ ਰੌਲਾ ਪਿਆ ਸੀਗਾ ਅੱਜ ਤੋਂ ਕੁਝ ਸਾਲ ਪਹਿਲਾਂ ਵੀ ਜਿਹੜੇ ਮਾਈਗ੍ਰੈਂਟਸ ਆ ਉਹਨਾਂ ਨੂੰ ਉੱਥੇ ਘੱਲਿਆ ਜਿਹੜਾ ਉਹ ਜਾਂਦਾ ਸੀ, Deport ਕਰਕੇ ਉਧਰ ਨੂੰ ਘੱਲਣ ਦੀ ਗੱਲ ਚੱਲਦੀ ਸੀ। ਕਹਿੰਦੇ ਵੀ ਉਹ Rwanda ਨੇ ਆਪਣੇ ਆਪ ਨੂੰ ਇਸ ਤਰੀਕੇ ਦੀ ਇੱਕ ਡੈਸਟੀਨੇਸ਼ਨ ਕੰਟਰੀ ਦੇ ਤੌਰ ਦੇ ਉੱਤੇ ਪੇਸ਼ ਕੀਤਾ ਹੋਇਆ ਆ ਵੀ ਜਿੱਥੇ ਮਾਈਗ੍ਰੈਂਟਸ ਵੈਸਟਰਨ ਕੰਟਰੀਜ਼ ਦੇ ਜਿਹੜੇ ਉਹਨਾਂ ਨੂੰ ਨਹੀਂ ਚਾਹੀਦੇ, ਰਿਮੂਵ ਕਰਨਾ ਜਿਹੜਾ ਉਹ ਚਾਹੁੰਦੇ ਆ, ਤਾਂ ਉਹਨਾਂ ਨੂੰ ਉੱਥੇ ਜਿਹੜਾ ਉਹ ਘੱਲਿਆ ਜਾ ਸਕਦਾ ਹੈਗਾ ਆ। ਸੋ ਓਲੀਵੀਅਰ ਜਿਹੜੇ Minister for Foreign Affair and International Cooperation ਜੋ Rwanda ਦੇ ਆ, ਉਹਨਾਂ ਨੇ ਇਸ ਦੇ ਬਾਰੇ ਜਿਹੜੀ ਉਹ ਜਾਣਕਾਰੀ ਦਿੱਤੀ ਹੈਗੀ ਆ। ਕਿਗਾਲੀ ਜਿਹੜੀ ਆ ਉਹਨੇ ਕਹਿੰਦੇ ਵੀ ਐਗਰੀਮੈਂਟ ਸਾਈਨ ਕੀਤਾ ਸੀਗਾ ਬ੍ਰਿਟੇਨ ਦੇ ਨਾਲ 2022 ਦੇ ਵਿੱਚ ਵੀ ਉਹ ਵੀ ਜਿਹੜੇ ਅਸਾਈਲਮ ਸੀਕਰ ਆ ਉਹਨਾਂ ਨੂੰ ਉੱਥੇ ਜਿਹੜੇ ਉਹ ਰੱਖਿਆ ਕਰਨਗੇ। ਕਿਗਾਲੀ ਜਿਹੜੀ Rwanda ਦੀ ਰਾਜਧਾਨੀ ਆ, ਸੋ ਉਹ ਉਸ ਕਰਕੇ ਜਿਹੜਾ ਨਾਮ ਆ ਇਸ ਦੇ ਵਿੱਚ ਆਇਆ ਸੀ। ਸੋ ਉਹਨਾਂ ਨੇ ਕਿਹਾ ਵੀ ਜਿਹੜੀ ਸਾਡੀ ਡਿਸਕਸ਼ਨ ਆ ਉਹ US ਦੇ ਨਾਲ ਇਸ ਟਾਈਮ ਚੱਲ ਰਹੀ ਆ। ਕਹਿੰਦੇ ਵੀ ਅਜੇ ਕੋਈ ਅੰਤਿਮ ਫੈਸਲਾ ਨਹੀਂ ਹੋਇਆ, ਪਰ ਸ਼ੁਰੂਆਤੀ ਦੌਰ ਦੇ ਵਿੱਚ ਗੱਲਬਾਤ ਹੈਗੀ ਆ। El Salvador ਨੂੰ ਘੱਲੇ ਗਏ ਲੋਕਾਂ ਨੂੰ ਲੈ ਕੇ ਵੀ ਆਪਾਂ ਨੂੰ ਪਤਾ ਅਮਰੀਕਾ ਦੇ ਵਿੱਚ ਅਦਾਲਤਾਂ 'ਚ ਬਹੁਤ ਸਾਰੇ ਕੇਸ ਚੱਲ ਰਹੇ ਆ। ਕਈ ਕੇਸ ਟਰੰਪ ਪ੍ਰਸ਼ਾਸਨ ਹਾਰੀ ਵੀ ਆ, ਪਰ ਫਿਰ ਵੀ ਉਸ ਦੇ ਬਾਵਜੂਦ ਉਹਨਾਂ ਲੋਕਾਂ ਨੂੰ ਉੱਥੇ ਹੀ ਡੱਕ ਕੇ ਰੱਖਿਆ ਹੈਗਾ ਆ। ਸੋ ਹੁਣ Rwanda ਦੇ ਵਿੱਚ ਵੀ ਜਿਹੜੇ Deport ਕੀਤੇ ਲੋਕ ਆ ਉਹਨਾਂ ਨੂੰ ਘੱਲਿਆ ਜਾ ਸਕਦਾ ਆ ਜੇ ਇਹਨਾਂ ਦੋਨਾਂ ਮੁਲਕਾਂ ਦੇ ਵਿੱਚ ਇਕਰਾਰ ਹੋ ਜਾਂਦਾ ਆ। ਤੇ ਜੋ ਲੱਗ ਰਿਹਾ ਵੀ Rwanda ਦੀ ਪੋਜੀਸ਼ਨ ਆ ਉਹ ਇਸ ਚੀਜ਼ ਨੂੰ ਜਲਦ ਹੀ ਮੰਨ ਸਕਦੇ ਨੇ।
ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਆ ਵੀ ਉਹ ਜਿਹੜੀ ਇੱਕ ਬਹੁਤ ਹੀ ਬਦਨਾਮ ਜੇਲ੍ਹ ਸੈਨ ਫਰਾਂਸਿਸਕੋ ਦੇ ਵਿੱਚ ਹੈਗੀ ਆ ਅਲਕਾਟਰਾਜ਼, ਉਸ ਨੂੰ ਰੀਬਿਲਡ ਤੇ ਰੀਓਪਨ ਕਰਨ ਜਾ ਰਹੇ ਆ।